ਤਿਨ ਪ੍ਰੀਤਮ ਦੁਖ ਪਾਏ। ਹਰਿ ਸੋਢੜੀ ਜਿਉ ਕਉ ਨ ਮਿਲਾਵੈ, ਰਸ ਪ੍ਰੇਮ ਮਿਲੀ ਜਿਉ ਸ਼ਬਦ ਸੁਹਾਵੈ। ਸ਼ਬਦ ਸੁਹਾਵੈ ਤਾਂ ਕਮਾਵੈ, ਦੀਪਕ ਦੇ ਉਜਾਰੈ। ਸੁਣ ਸਖੀ ਸਹੇਲੀ, ਸੱਚ ਸੁਹੇਲੀ, ਸਾਚੇ ਕੀ ਗੁਣ ਸਾਰੈ। ਸਤਿਗੁਰ ਮੇਲੀ ਤਾਂ ਪਿਰ ਰਾਵੇ, ਮੀਠੀ ਅੰਮ੍ਰਿਤ ਬਾਣੀ। ਨਾਨਕ ਤਨ ਪਿਰ ਤਾਂ ਪਿਰ ਰਾਵੈ, ਜਾਂ ਤਿਸ ਕੀ ਮਨ ਭਾਣੀ। ਮਾਇ ਮੁੰਨ ਘੜੀਆਂ ਜੀਉ, ਕੂੜ ਮੁਠੀ ਕੂੜਿਆਰੇ। ਕੋ ਖੋਲੇ ਗਲ ਜੀਵੜੀਆ ਜੀਉ, ਬਿਨ ਗੁਰ ਹੱਥ ਪਿਆਰੇ। ਹਰ ਪ੍ਰੀਤ ਪਿਆਰੇ, ਸ਼ਬਦ ਵਿਚਾਰੇ, ਤਿਸ ਏਕਾ ਸੋ ਹੋਵੈ।
ਲੋਕ ਆਖਦੇ ਨੇ ਵੀ ਮਰ ਕੇ ਸਵਰਗ ਜਾਈਦਾ, ਪਰ ਦੋਸਤੋ, ਮੇਰੇ ਹਿਸਾਬ ਨਾਲ ਪਿੰਡ 'ਚ ਵਸਣਾ ਵੀ ਇੱਕ ਸਵਰਗ ਏ। ਪਿੰਡ ਤੋਂ ਵੱਧ ਜਦੋਂ ਤੁਸੀਂ ਫਾਰਮ ਹਾਊਸ ਤੇ ਰਹਿੰਦੇ ਹੋ ਤੇ ਉਹਦੇ ਵਰਗੀ ਕੋਈ ਗੱਲ ਹੀ ਨਹੀਂ। ਹੁਣ ਜਿਵੇਂ ਆਹ ਸਾਡਾ ਸਾਹਮਣੇ ਫਾਰਮ ਹਾਊਸ ਦਿਸਦਾ ਪਿਆ, ਆਹ ਫਾਰਮ ਹਾਊਸ ਹੈ ਤੇ ਮੈਂ ਤੁਹਾਨੂੰ ਕੈਮਰਾ ਘੁਮਾ ਕੇ ਵਿਖਾਨਾ ਵਾਂ। ਇੱਧਰੋਂ ਨਾਲ ਗੁਰੂ ਘਰ, ਚਾਰ ਚੁਫੇਰੇ ਫਸਲਾਂ ਹਰੀਆਂ ਭਰੀਆਂ, ਗੁਰੂ ਘਰ ਚੋਂ ਕਿਆ ਸੋਹਣੀ ਬਾਣੀ ਦੀ ਆਵਾਜ਼ ਆਉਂਦੀ ਹੋਈ। ਸਵਰਗ ਮਰ ਕੇ ਨਹੀਂ, ਪਿੰਡ 'ਚ ਵਸ ਕੇ, ਪਿੰਡ ਤੋਂ ਅੱਗੇ ਫਾਰਮ ਹਾਊਸ ਤੇ ਵਸ ਕੇ ਹੀ ਸਵਰਗ ਹੈ। ਉਸ ਤੋਂ ਅੱਗੇ ਦੁਨੀਆਦਾਰੀ ਖਤਮ ਹੈ।